ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਆ ਗੱਭਣਾਂ, ਇੱਕ ਬੱਚੇ ਤੋਂ ਬਿਨਾਂ ਤੇ ਤਿੰਨ ਜਿਹੜੀਆਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਤੇ ਨਾਮ ਦੱਸ ਦਿਓ ਕਰ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤਾਨਵੇਂ ਸੱਤ ਅਠਾਨਵੇਂ ਤੇ ਚੌਦਾਂ ਪੰਜ ਉਣਹੱਤਰ।
ਠੀਕ ਹੈ ਜੀ।
ਰਈਏ ਤੋਂ ਤਿੰਨ ਕਿਲੋਮੀਟਰ ਆ ਤੇ ਖਿਲਚੀਆਂ ਤੋਂ ਦੋ ਕਿਲੋਮੀਟਰ ਭਿੰਡਰਾਂ ਵਾਲਾ ਪੁਲ ਵੱਜਦਾ ਵਾ, ਉਹ ਤੋਂ ਇੱਕ ਕਿਲੋਮੀਟਰ ਫਾਟਕ ਉੱਤਰ ਤੇ ਆਪਣੀ ਕੋਠੀ ਆਉਂਦੀ ਆ ਮੇਨ ਰੋਡ ਤੋਂ ਜੀ।
ਠੀਕ ਹੈ ਜੀ। ਮੇਨ ਰੋਡ ਤੋਂ ਇੱਕ ਕਿਲੋਮੀਟਰ। ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਤੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਸੂਈ ਨੂੰ ਤਾਂ ਹਰਪ੍ਰੀਤ ਭਾਜੀ ਇਹਨੂੰ ਹੋਇਆ ਦਸ ਦਿਨ ਹੀ ਪੰਦਰਾਂ ਹੀ, ਪਰ ਇੱਕ ਕੰਮ ਆਪਾਂ ਦੱਸ ਕੇ ਦੇਣਾ ਵਾ, ਗਾਂ ਦੀ ਜਿਹੜੀ ਪਰਲੀ ਅੱਖ ਆ ਨਾ, ਉਹ ਬਹਿ ਗਈ ਆ, ਉਹ ਸੱਟ ਲਾਤੀ ਮੈਂ ਨੇ।
ਅੱਛਾ। ਹਾਂਜੀ। ਅੱਛਾ ਅੱਛਾ।
ਹਾਂਜੀ, ਉਹਦਾ ਆਪਰੇਸ਼ਨ ਹੋਇਆ, ਉਦਾਂ ਠੀਕ ਠਾਕ ਆ ਸਾਰੀ, ਬਾਕੀ ਸਾਰਾ ਠੀਕ ਆ, ਅੱਖ ਬੰਦ ਆ
ਬਾਕੀ ਸਾਰਾ ਠੀਕ ਆ। ਤੇ ਇੱਕ ਅੱਖ ਆ ਬੰਦ ਆ ਜਿਹੜੀ, ਅੱਖ ਬੰਦ ਕੀਤੀ ਆ ਉਹ ਵਾਲੀ ਉਹਦੀ, ਤੁਹਾਨੂੰ ਉਹ ਵੀ ਚੰਗੀ ਤਰ੍ਹਾਂ ਨੇ ਦਿਖਾ ਦਿੰਦੇ ਆ। ਪੰਦਰਾਂ ਕੁ ਦਿਨ ਇਹਨਾਂ ਸੂਈ ਨੂੰ ਦੱਸਦੇ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਚੰਗੀ ਆ, ਕੱਦ ਕਾਠ 'ਚ ਵੀ ਚੰਗੀ ਆ। ਲੈ ਜਾ ਵੀਰ ਜੀ, ਇੱਕ ਮਿੰਟ ਰੁਕ ਕੇ ਅੱਖ ਦਿਖਾ ਦਈਏ ਇਹਦੀ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਇਸ ਤਰ੍ਹਾਂ ਜੀ ਅੱਖ ਬੰਦ ਕੀਤੀ ਆ ਜਿਹੜੀ ਇਹਦੀ ਅੱਖ, ਤੇ ਇਧਰੋਂ ਪੂਰੀ ਸਹੀ ਆ, ਇੱਕੋ ਹੀ ਅੱਖ ਆ ਜਿਹੜੀ ਇਹਦੀ।
ਹਾਂਜੀ, ਪੂਰਾ ਆਰਾਮ ਆ। ਹਾਂਜੀ।
ਬਾਕੀ ਸੂਈ ਸਵਾਈ ਆ, ਦੁੱਧ ਦੀ ਤੁਸੀਂ ਆਪਣੀ ਤਸੱਲੀ ਕਰਕੇ ਲੈ ਹੀ ਜਾਣੀ। ਬੱਚਾ ਕਿਹੜਾ ਵੀਰ ਜੀ ਇਹਦਾ?
ਇਹਦਾ ਬੱਚਾ ਜੀ।
ਕਿਹੜਾ ਆਹ ਵਾਲਾ ਜੀ?
ਹਾਂਜੀ, ਆਏ
ਆਹ ਬੱਚਾ ਜੀ। ਕੀ ਜੇ ਬੱਚਾ ਕਿ ਵੱਛੀ ਜੀ?
ਵੱਛਾ ਵੱਛਾ ਭਾਜੀ ਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਇਹਦੇ ਕੋਲ ਤਿਆਰ ਜਿਹੜਾ ਘਰੋਂ?
ਦੁੱਧ ਜਿਹੜਾ ਮਰਜੀ ਵੀਰ ਭਰਾ ਚੋਵੇ ਖੜੇ, ਨੈਟ ਇੱਥੋਂ ਭਾਵੇਂ ਚਾਰ ਡੰਗ ਚੋਵੇ, ਸਤਾਰਾਂ ਤੋਂ ਪਾ ਵੀ ਘੱਟ ਜੇ ਤੇ ਗਾਂ ਦਾ ਪੰਜ ਹਜ਼ਾਰ ਰੁਪਈਆ ਕਿਲੋ ਮਗਰ ਛੋੜ ਐ ਮਿਣ ਕੇ ਦਵਾਂਗੇ, ਤੇ ਚਾਹੇ ਕੋਈ
ਅੱਛਾ ਅੱਛਾ
ਠੰਡੀ ਸੀਲ ਪੂਰੀ।
ਜਿਹੜਾ ਵੀਰ ਘਟਾ ਜੇ ਸਤਾਰਾਂ ਤੋਂ
ਅੱਛਾ।
ਏਦਾਂ ਚੋਣੀ ਆ, ਆ ਲਓ।
ਤੇ ਪੰਜ ਹਜ਼ਾਰ ਛੋੜ ਕਿਲੋ ਮਗਰ।
ਠੀਕ ਹੈ ਠੀਕ ਆ।
ਹਾਂਜੀ, ਇਹੀ ਆਫਰ ਦੇਣਾ ਵਾ, ਸਤਾਰਾਂ ਮਿਣ ਕੇ ਦਵਾਂਗੇ।
ਤੇ ਜੇ ਸਤਾਰਾਂ ਤੋਂ ਵੱਧ ਜੇ ਤੇ?
ਫਿਰ ਪੰਜ ਹਜ਼ਾਰ।
ਵਾਜੇ ਉਹ ਫਿਰ ਵੀਰ ਭਰਾ ਦਾ ਵਿਚਾਰੇ ਦਾ ਕਿ ਸਾਨੂੰ ਵਧਾਉਣੇ ਆ।
ਅੱਛਾ, ਠੀਕ ਆ।
ਚਲੋ ਇਹ ਜਿਹੜੀ ਗੱਲ ਆ, ਉਹਦਾ ਪੰਜ ਹਜ਼ਾਰ ਰੁਪਈਆ ਆਪਾਂ ਆਪਣੇ ਲੋ ਛੱਡਾਂਗੇ, ਚਾਹੇ ਦੁੱਧ ਘੱਟ ਜੇ,
ਇਹ ਆ ਕਿ ਕੋਈ ਇੱਥੋਂ ਦੋ ਟਾਈਮ ਚੋ ਕੇ ਖੜੇ,
ਤਿੰਨ ਟਾਈਮ ਚ ਹੋਵੇ, ਦੋ ਟਾਈਮ ਚ ਹੋਵੇ, ਵੀਰ ਭਰਾ ਕੋ ਰਹਿਣ ਵਾਲਾ ਵੀ ਹੋਵੇ ਉਹਨੂੰ ਰੱਖਾਂਗੇ ਜੀ, ਸਾਡੇ ਘਰੋਂ ਤਸੱਲੀ ਕਰਕੇ ਖੜੇ ਜੀ।
ਤੁਹਾਡੇ ਘਰੋਂ ਤਸੱਲੀ ਕਰਕੇ ਖੜੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਜੀ ਪੰਦਰਾਂ ਵੀਹ ਦਿਨ ਹੋ ਗਏ ਆ, ਬੱਚਾ ਇਹਦਾ ਬੈਠਾ ਥੱਲੇ।
ਆ ਜੇ ਪੰਦਰਾਂ ਵੀਹ ਦਿਨ ਇਹਨੂੰ ਵੀ ਸੂਈ ਨੂੰ ਹੋ ਗਏ।
ਹਾਂਜੀ,
ਲੈ ਜਾਓ ਜੀ, ਲੈ ਜਾਓ ਵੀਰ ਜੀ। ਬਾਕੀ ਰੰਗ ਰੂਪ ਦੀ ਸੋਹਣੀ ਹੈ, ਇਹ ਵੀ ਚੰਗੇ ਕੱਦ ਕਾਠ ਦੀ ਆ। ਵੀਹ ਕੁ ਦਿਨ ਦੇ ਲਾਗੇ ਬੰਨੇ ਇਹਨੂੰ ਵੀ ਕਹਿੰਦੇ ਕਿ ਸੂਈ ਨੂੰ ਹੋ ਗਏ ਆ। ਬਾਕੀ ਦੁੱਧ ਤੁਸੀਂ ਆਪ ਚੋਈ ਕਰਕੇ ਖੜਨਾ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਕੋਲ ਜਿਹੜਾ ਚਵਾਵਾ ਵਾ ਨਾ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਚੋਲਣ, ਜਿਹੜਾ ਚਵਾਵਾ ਦੁੱਧ ਠੰਡਾ, ਇਹਦੇ ਥੱਲੇ ਚੌਦਾਂ ਕਿਲੋ ਮਿਣ ਕੇ ਦੇਣਾ ਵਾ, ਐਨ ਮਿਣ ਕੇ ਦੇਣਾ ਚੌਦਾਂ ਕਿਲੋ।
ਹਾਂਜੀ, ਅੱਛਾ, ਚੌਦਾਂ ਲੀਟਰ ਹੈਗਾ ਪੱਕਾ ਦੁੱਧ।
ਇਹਦੇ ਕਿਲੋ ਮਗਰ ਦੋ ਹਜ਼ਾਰ ਛੂਟ, ਚਾਹੇ ਘੱਟ ਜੇ,
ਅੱਛਾ, ਇਹਦਾ ਦੋ ਹਜ਼ਾਰ ਕਰਤਾ।
ਇਹ ਵੀ ਠੰਡੀ ਸੀਲ ਪੂਰੀ
ਅੱਛਾ
ਜੇ ਘੱਟ ਜੇ ਚੌਦਾਂ ਕਿਲੋ
ਐਦਾਂ ਹੀ।
ਠੀਕ ਆ।
ਮਿਣ ਕੇ ਲਵੇ ਵੀਰ ਭਰਾ ਇੱਥੋਂ।
ਤੇ ਇਹਦਾ ਮੁੱਲ
ਮੁੱਲ ਜੀ ਕਰਨ ਨੂੰ ਤੇ ਭਾਵੇਂ ਪੰਜਾਹ ਹਜ਼ਾਰ ਕਰੀ ਜਾਂਦੇ, ਪਰ ਆਪਾਂ ਤੇ ਹਾਂ ਵਾਲਾ ਗੱਲ ਵੀ ਚਾਲੀ ਹਜ਼ਾਰ ਦੇ ਵਿੱਚ ਹੀ ਦੇ ਦਿਆਂਗੇ, ਦੇ ਦਾਂਗੇ ਚਾਲੀ ਦੀ।
ਚਾਲੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਚੌਦਾਂ ਲੀਟਰ ਚਵਾ ਕੇ ਦੋਗੇ।
ਜੇ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਬੰਦਾ ਜੀ।
ਠੀਕ ਹੈ ਜੀ। ਤੇ ਵੀਰ ਜੀ ਪਹਿਲੇ ਨੰਬਰ ਵਾਲੀ ਦਾ ਤੇ ਮੁੱਲ ਦੱਸਿਆ ਨਹੀਂ ਆਪਾਂ, ਚੇਤਾ ਭੁੱਲ ਗਿਆ ਜੀ।
ਉਹ ਭਾਜੀ ਚੇਤਾ ਭੁੱਲ ਗਿਆ ਤੁਹਾਨੂੰ ਇਹ ਤੇ ਮੈਨੂੰ ਵੀ।
ਹਾਂਜੀ ਹਾਂਜੀ
ਤੇ ਇਹਦਾ ਮੁੱਲ ਜੀ ਭਾਜੀ ਚਲੋ ਉਦਾਂ ਦੇ ਬੱਚੀ ਨੱਬੇ ਪਚਾਨਵੇਂ ਹਜ਼ਾਰ ਦੀ, ਅੱਖ ਦਾ ਕਰਕੇ ਅੱਧਾ ਆ ਗਿਆ ਵਾ, ਅੱਧਾ ਆ ਗਿਆ ਇਹਦਾ ਵੀ ਚਾਲੀ ਹਜ਼ਾਰ ਰੁਪਈਆ ਜੀ।
ਹਾਂਜੀ। ਅੱਛਾ, ਚਾਲੀ ਹਜ਼ਾਰ, ਚਾਲੀ ਹਜ਼ਾਰ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਚਾਲੀ ਹਜ਼ਾਰ ਰੁਪਏ ਵੀਰ ਭਰਾ ਫੋਨ ਕਰੇ ਮਾਨ ਕਰਾਂਗੇ।
ਜੋੜਾ ਪਝੱਤਰ ਦਾ, ਜੋੜਾ ਹੀ ਲਵੇ ਪਝੱਤਰ ਦਾ।
ਅੱਛਾ, ਪੰਜ।
ਫਿਰ ਪੰਜ ਹਜ਼ਾਰ ਘੱਟ ਜੋੜਾ
ਘੱਟ ਜੋੜਾ
ਅੱਛਾ
ਪਝੱਤਰ ਦਾ ਕਿਸੇ ਨੇ ਵੀਰ ਭਰਾ ਨੇ ਮੰਗਾਉਣਾ ਹੋਵੇ।
ਪਝੱਤਰ ਦਾ, ਉਦਾਸੀ ਦਾ ਭਾਂਦਾ, ਕੱਲੀ ਕੱਲੀ ਲਊ ਚਾਲੀ ਚਾਲੀ ਹਜ਼ਾਰ ਦੀ।
ਅੱਛਾ, ਜੋੜੇ 'ਚ ਪੰਜ ਹਜ਼ਾਰ ਮਾਨ।
ਜੋੜਾ ਹੀ ਪੰਜ ਹਜ਼ਾਰ।
ਹਾਂਜੀ,
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਕੱਦ ਕਾਠ ਚੰਗਾ ਇਹਦਾ ਵੀ।
ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਜਰਸੀ ਭਾਜੀ ਚੌਦਾਂ ਕਿਲੋ ਮਿੰਤੀ ਵਾਲਾ, ਚੌਦਾਂ ਕਿਲੋ ਪੂਰਾ ਮਿੰਤੀ ਵਾਲਾ, ਠੰਡਾ ਭਾਜੀ ਠੰਡਾ, ਤਿੰਨ ਟਾਈਮ ਚੋਵੇ ਕੋਈ।
ਠੀਕ ਆ, ਚੌਦਾਂ ਕਿਲੋ ਜਿਹੜਾ ਘਰੋਂ ਚਵਾ ਕੇ ਦੁੱਧ।
ਬੁੱਥੀ ਜਰਸੀ ਆ, ਪਿਓਰ ਜਰਸੀ।
ਬਾਕੀ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਲੈ ਜਾਓ ਜੀ,
ਝਾਂਜਰਾਂ ਹੀ ਆ ਤੇ ਬੰਡਿਆ ਵੀ ਕੁੜੀ ਹੋਵੇ।
ਲੈ ਜਾਓ ਵੀਰ ਜੀ। ਇਹਦੇ ਕੋਲ ਵੀ ਮੌਕੇ ਤੇ ਚੌਦਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਠੀਕ ਹੈ ਜੀ।
ਆ ਜਾ
ਬਾਕੀ ਕੋਈ ਵੀਰ ਆਪਣਾ ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ, ਕਿਉਂਕਿ ਤਸੱਲੀ ਤੁਸੀਂ ਆਪਣੀ ਆਪ ਕਰਨੀ ਆ। ਅਸੀਂ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਚਵਾਈ ਤੁਸੀਂ ਆਪ ਕਰਕੇ ਖੜਨੀ। ਬਾਕੀ ਇੱਥੇ ਆ ਕੇ ਵੇਖਿਆ ਕਰੋ, ਕਈ ਵਾਰੀ ਕਈ ਚੀਜ਼ਾਂ ਸਾਡੇ ਤੋਂ ਵੀ ਦੱਸਣ ਵਾਲੀਆਂ ਜਾਂ ਵਿਖਾਉਣ ਵਾਲੀਆਂ ਰਹਿ ਜਾਂਦੀਆਂ ਵਾ। ਆਪ ਇੱਥੇ ਆ ਕੇ ਆਪਣੀ ਨਿਗਾਹ ਨਾਲ ਵੇਖ ਚਾਖ ਕੇ ਪਰਖ ਕੇ ਖੜਿਆ ਕਰੋ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਯਾਰ ਕਿਤਨਾ ਇੱਕੋ ਰੇਟ ਰੱਖਣਾ, ਇਹਦਾ ਵੀ ਚਾਲੀ ਹਜ਼ਾਰ ਹੀ, ਇਹਦਾ ਵੀ ਚਾਲੀ ਹਜ਼ਾਰ ਹੀ, ਇਹਦੇ ਥੱਲੇ ਵੀ ਚੌਦਾਂ ਕਿਲੋ ਮਿਣ ਕੇ ਦਵਾਂਗੇ।
ਅੱਛਾ, ਇਹਦਾ ਵੀ ਚਾਲੀ ਹਜ਼ਾਰ ਹੀ। ਠੀਕ ਆ।
ਇਹਦੇ ਕਿਲੋ ਮਗਰ ਤਿੰਨ ਹਜ਼ਾਰ ਛੋੜ ਘੱਟ ਜੇ।
ਅੱਛਾ, ਇਹਦਾ ਤਿੰਨ ਹਜ਼ਾਰ ਛੋਟ।
ਹਾਂਜੀ, ਜਿੰਦੀ ਘਟਦੀ ਜਾਵੇ ਉਹਨੇ ਠਾਹ ਨੂੰ ਤੁਰਿਆ ਆਵੇ, ਚਾਹੇ ਕੋਈ ਛੇ ਸੱਤ ਕਹੂ ਸਾਡੇ ਘਰ, ਫਿਰ ਵੀ ਉਸ ਹਿਸਾਬ ਨਾਲ ਹੀ ਚੱਲਾਂਗੇ, ਇੱਥੋਂ ਮਿਣ ਕੇ ਦਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਬੱਚੇ ਤੋਂ ਬਿਨਾਂ ਤੋਕੜ
ਹਾਂਜੀ, ਇਹ ਤੋਕੜ ਜੀ ਬੱਚੇ ਬਗੈਰ।
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਭਾਈ ਹਰਪ੍ਰੀਤ ਜਿਹੜਾ ਚੋਲ ਹੈ ਨਾ ਛੇ ਕਿਲੋ ਠੰਡਾ ਵਾ, ਗਾੜ ਦਾ ਥਣ ਜਿਹੜਾ ਅੱਧਾ ਜੀ, ਧਾਰਾਂ ਹੁੰਦੀਆਂ ਵਾ ਉਦਾਂ ਅੱਧਾ ਜੀ, ਜਮਾਂਦਰੂ ਪਹਿਲੇ ਦਿਨ ਤੋਂ ਹੀ ਜੀ।
ਛੇ ਕਿਲੋ ਦੁੱਧ ਹੈਗਾ। ਠੀਕ ਆ। ਅੱਛਾ, ਠੀਕ ਠੀਕ ਹੈ ਜੀ। ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਸੱਤ ਦਾ ਪਹਿਰਾ ਕਰੂ, ਛੇ ਠੰਡਾ ਹੋਊ।
ਲੈ ਜਾ ਵੀਰ ਜੀ। ਉਸ ਤਰ੍ਹਾਂ ਜਿਹੜੀ ਸਾਂਭੀ ਸੁੰਭੀ ਚੰਗੀ ਆ, ਬੋਡੀ weight ਚੰਗਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹੀ ਮੁੱਲ ਤਾਂ ਭਾਵੇਂ ਕਰਾਉਣ ਨੂੰ ਪੰਦਰਾਂ ਹਜ਼ਾਰ ਕਰਾ, ਬਾਰਾਂ ਹਜ਼ਾਰ ਦੀ ਦੇ ਦਿਆਂਗੇ, ਬਾਰਾਂ ਦੀ ਦੇ ਦਿਆਂਗੇ ਤੇ ਛੇ ਕਿਲੋ ਮਿਣ ਕੇ ਦਵਾਂਗੇ।
ਬਾਰਾਂ ਹਜ਼ਾਰ ਦੀ। ਵਿੱਚੋਂ ਕਰਨਾ ਮਾਨ ਹੋਰ?
ਜੋੜਾ ਪੰਜਾਹ ਦਾ,
ਅੱਛਾ
ਚਲੋ ਉਹ ਜੇ ਨਾਲ ਕੋਈ ਪਾਲੇ ਪੰਜਾਹ ਦਾ ਜਿਹੜਾ ਉਹਦਾ ਦਸ ਦੀ, ਚਲੋ ਚਾ ਕਹਿ ਦਿੱਤਾ
ਅੱਛਾ,
ਉਹਦਾ ਕੱਲੀ ਕੱਲੀ ਦਾ।
ਤੇ ਕੱਲੀ ਦਸ ਦੀ।
ਕੱਲੀ ਦਸ ਦੀ। ਠੀਕ ਹੈ ਜੀ। ਆਹ ਗੱਬਨ ਜੇ?
ਇਹ ਗੱਭਣੇ ਜੀ, ਇਹਦੇ ਦਿਨ ਰਹਿੰਦੇ ਜੀ ਅਜੇ ਪੰਦਰਾਂ
ਠੀਕ ਹੈ, ਪੰਦਰਾਂ ਦਿਨ ਖੜਦੀ ਆ।
ਲੈ ਜਾਣੇ ਆ ਜੀ।
ਠੀਕ ਹੈ ਜੀ।
ਦੰਦ ਹੁੰਦੇ ਐਨ ਓਕੇ ਓਕੇ, ਰਿਪੋਰਟਾਂ ਕਰਕੇ ਪਾਸ ਕਰਕੇ ਖੜੇ ਵੀਰ ਭਰਾ।
ਠੀਕ ਹੈ। ਅਜੇ ਤਿਆਰ ਹੋਣੀ ਆ ਥੱਲੇ ਨੂੰ। ਅਜੇ ਲੈ ਆ ਵੀਰ ਜੀ। ਥਣ ਥਣ ਵੀਰ ਜੀ ਸਾਰੇ ਪਾਸ ਆ, ਓਕੇ ਆ।
ਓਕੇ ਭਾਜੀ, ਐਨ ਪਾਸ ਕਰਕੇ ਦਵਾਂਗੇ।
ਠੀਕ ਆ, ਇੱਥੇ ਆ ਕੇ ਕੋਈ ਟਿੱਪ ਕੇ ਪਾਸ ਕਰਕੇ ਖੜੇ।
ਆਪਣੀ ਆਪਣੀ ਕੋਈ ਵੀਰ ਭਰਾ ਤਸੱਲੀ ਕਰਕੇ ਖੜੇ, ਗਰੰਟੀ ਵਾਲਾ ਕੰਮ ਆਪਾਂ ਪਾਸ ਕੀਤੇ ਉਹ ਵੀ ਪਾਸ ਕਰੇ, ਦੰਦ ਵੀ ਥਣ ਵੀ।
ਹਾਂਜੀ, ਠੀਕ ਹੈ ਜੀ। ਹਾਂ, ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹੀ ਉਹ ਘਰ ਵਾਲੇ ਕਹਿੰਦੇ ਆ ਵੀ ਅਸੀਂ ਇਦਾਂ ਲਿੱਸੀ ਤੋਂ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਆ।
ਠੀਕ ਆ।
ਆਹ ਤੇ ਆਪਾਂ ਕਹਿੰਦੇ ਚਲੋ ਦਸ ਹਜ਼ਾਰ ਕੱਢੀ ਜਾਵੇ ਬੜਾ ਵਾ।
ਤੇ ਮੁੱਲ
ਮੁੱਲ ਇਹਦਾ ਵੀ ਤੋਕੜਾਂ ਵਾਲਾ ਹੀ ਭਾਅ ਵਾ, ਇਹਦਾ ਸੋਲਾਂ ਹਜ਼ਾਰ ਰੁਪਈਆ।
ਕਿੰਨਾ? ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਵੇਖੀ ਜਾਊ ਚੱਲਣ ਤੋਂ, ਆਹ ਬਥੇਰੀ ਨਾਨਕ ਦੀ ਕਿਰਪਾ ਵਾ।
ਅੱਛਾ, ਠੀਕ ਆ। ਤੇ ਇਹ 'ਚ ਵੀ ਮੌਕੇ ਤੇ ਕਰ ਦੇਣਾ ਕੁਛ?
ਪੰਦਰਾਂ ਹਜ਼ਾਰ ਦੀ ਹਾਂ ਨਾ ਹੀ ਜਿਹੜੀ ਹੁਣ ਜੀ।
ਪੰਦਰਾਂ ਹਜ਼ਾਰ ਦੀ। ਠੀਕ ਹੈ ਜੀ। ਤੇ ਹੁਣ ਇੱਕ ਆਹ ਜਰਸੀ, ਚਿਹਰਾ ਬੜਾ ਪਿਆਰਾ ਇਹਦਾ।
ਜਰਸੀ ਪਿਓਰ ਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਜੀ ਬਾਰਾਂ ਤੇਰਾਂ ਕਿਲੋ ਪਹਿਲਣ ਕੋ ਚਵਾਇਆ ਜਿੰਨਾ।
ਆਹ ਦੇਖ ਸਕਦੇ, ਸੋਹਣੀ ਜਰਸੀ ਆ ਜਿਹੜੀ।
ਇਹ ਜੇ ਆਈ ਨਵਾਲੀ ਕਦੇ ਨਹੀਂ ਗਈ।
ਠੀਕ ਹੈ ਜੀ। ਇਹ ਕਿੰਨਾ ਕੁ ਲੱਜ ਟਾਈਮ?
ਇਹਨੇ ਤੇ ਪੂਰਾ ਇੱਕ ਮਹੀਨਾ ਕਰਨਾ ਜੇ।
ਇੱਕ ਮਹੀਨਾ ਖੜਦੀ ਹੈ।
ਹਾਂਜੀ, ਘਰ ਵਾਲਿਆਂ ਦੀ ਜ਼ੁਬਾਨੀ।
ਬਾਕੀ ਤੁਸੀਂ ਆਪਣੀ ਚੈੱਕ ਕਰਵਾ ਕੇ ਲੈ ਜਾਓ, ਪ੍ਰੋਪਰ ਪਤਾ ਲੱਗ ਜਾਊਗਾ। ਬਾਕੀ ਦਿਨ ਉੱਪਰ ਥੱਲੇ ਵੀ ਹੋ ਸਕਦੇ, ਇਸ ਕਰਕੇ ਆਪਣਾ ਉੱਪਰ ਚੈੱਕ ਕਰਾ ਕੇ ਲੈ ਜਾਓ, ਕਿਉਂਕਿ ਜਿਸ ਤਰ੍ਹਾਂ ਪਿੱਛੋਂ ਦੱਸਿਆ ਹੁੰਦਾ ਉਸ ਹਿਸਾਬ ਨਾਲ ਜਿਹੜਾ ਗਾੜੀ ਦੱਸ ਦੇਣਾ ਹੁੰਦਾ ਵਾ। ਤੇ ਇਹਦਾ ਮੁੱਲ ਵੀਰ ਜੀ?
ਇਹ ਜੀ ਕਹਿ ਦਿੰਦੀ ਤਿਆਰ ਫਿਰ ਤੇ ਪੰਤਾਲੀ ਦੀ,
ਹਾਂਜੀ ਹਾਂਜੀ,
ਹੁਣ ਆਪਾਂ ਦੇ ਦਈਏ ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ ਵਿੱਚੋਂ ਮਾਨਤਾਨ ਹੋਰ ਹੋ ਜਾਊਗਾ।
ਹਾਂਜੀ, ਕਰ ਲਿਆਂਗੇ ਫੋਨ ਤੇ ਵੀਰ ਭਰਾ ਨਾਲ, ਕੋਈ ਨਹੀਂ ਕਰ ਲਿਆਂਗੇ।
ਠੀਕ ਹੈ ਜੀ। ਸੋਹਣੀ ਜਰਸੀ ਆ ਜਿਹੜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਬਾਈ ਜੀ, ਕਿਰਪਾ ਮਹਾਰਾਜ ਦੀ।
ਠੀਕ ਹੈ ਵੀਰ ਜੀ।
ਹਾਂਜੀ।
ਆਹ ਸਾਰੇ ਪਸ਼ੂ ਤੁਹਾਡੇ ਸਾਹਮਣੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਵੇਚ ਚ ਆ ਕੇ ਪਸੰਦ ਕਰਕੇ ਆਪਣੀ ਮਰਜ਼ੀ ਨਾਲ ਖੜੇ, ਆਪਣੀ ਮਰਜ਼ੀ ਕਰੇ, ਜਿਸ ਤਰ੍ਹਾਂ ਪਸੰਦ ਹੋਵੇ ਤੇ ਲੈ ਜੇ। ਬਾਕੀ ਵੀਡੀਓ ਤੇ ਕਿਸੇ ਵੀ ਪ੍ਰਕਾਰ ਦਾ ਜੇ ਨਫਾ ਹੁੰਦਾ ਹੈ ਉਹ ਵੀ ਸਾਰਾ ਤੁਹਾਡਾ ਹੈ, ਤੇ ਜੇ ਨੁਕਸਾਨ ਹੁੰਦਾ ਉਹ ਵੀ ਸਾਰਾ ਤੁਹਾਡਾ ਹੈ। ਇਸੇ ਕਰਕੇ ਇੱਥੇ ਹੀ ਆਪਣੀ ਚੰਗੀ ਤਰ੍ਹਾਂ ਵੇਚ ਚਾਖ ਕੇ ਖੜਿਆ ਕਰੋ ਕਿ ਕੋਈ ਲਾਮੇ ਵਾਲੀ ਗੱਲ ਰਵੇ ਹੀ ਨਾ।